ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਦੇਸੀ ਨੁਸਖਾ ਦੋਧੀ। ਇਹ ਦੋਧੀ ਸਿਰ ਦਰਦ, ਜ਼ੁਕਾਮ, ਛਿੱਕਾਂ, ਖੰਘ, ਗਲਾ ਦਰਦ, ਬਹੁਤ ਸਾਰੀਆਂ ਪ੍ਰੋਬਲਮਾਂ ਤੋਂ ਰਾਹਤ ਦਿਵਾਉਂਦੀ ਹੈ। ਇਹਦੇ ਬਹੁਤ ਸਾਰੇ ਸਾਡੇ ਸਰੀਰ ਨੂੰ ਫਾਇਦੇ ਨੇ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਬੇਸਣ, ਗੁੜ ਜਾਂ ਸ਼ੱਕਰ, ਦੁੱਧ ਤੇ ਘਿਓ ਤੇ ਡਰਾਈ ਫਰੂਟਸ ਜਿਹੜਾ ਤੁਸੀਂ ਆਪਣੀ ਪਸੰਦ ਦਾ ਪਾਉਣਾ ਚਾਹੁੰਦੇ ਹੋ। ਘੀ, ਸ਼ੱਕਰ ਤੇ ਬੇਸਣ ਤਿੰਨੋਂ ਇੱਕੋ ਹੀ ਮਾਤਰਾ ਦੇ ਵਿੱਚ ਪੈਂਦੇ ਨੇ। ਆਪਾਂ ਪੈਨ ਨੂੰ ਗੈਸ ਤੇ ਰੱਖ ਲਿਆ ਹੈ। ਚਾਹ ਵਾਲੇ ਪੈਨ ਦੇ ਵਿੱਚ ਆਪਾਂ ਇਹ ਬਣਾ ਕੇ ਤਿਆਰ ਕਰਾਂਗੇ। ਇਹਦੇ ਵਿੱਚ ਆਪਾਂ ਦੋ ਚਮਚ ਦੇਸੀ ਘੀ ਦੇ ਪਾ ਲਵਾਂਗੇ। ਆਪਾਂ ਇਹ ਦੋ ਗਲਾਸ ਬਣਾ ਕੇ ਤਿਆਰ ਕਰਨੇ ਨੇ। ਜੇਕਰ ਤੁਸੀਂ ਇੱਕ ਗਲਾਸ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਚਮਚ ਦੇਸੀ ਘੀ ਦਾ ਪਾਇਓ। ਆਪਾਂ ਇਹ ਦੋ ਗਲਾਸ ਬਣਾ ਕੇ ਤਿਆਰ ਕਰਨੇ ਨੇ, ਇਸ ਕਰਕੇ ਆਪਾਂ ਦੋ ਚਮਚ ਦੇਸੀ ਘੀ ਦੇ ਪਾਵਾਂਗੇ। ਇਹਦੇ ਵਿੱਚ ਆਪਾਂ ਦੋ ਚਮਚ ਹੀ ਬੇਸਣ ਦੇ ਪਾਵਾਂਗੇ। ਜਿੰਨਾ ਆਪਣਾ ਘੀ ਪਊਗਾ ਓਨਾ ਹੀ ਆਪਣਾ ਬੇਸਣ ਪਊਗਾ ਇਹਦੇ ਵਿੱਚ। ਜੇਕਰ ਤੁਸੀਂ ਗਰਮੀ ਦੇ ਵਿੱਚ ਬਣਾ ਰਹੇ ਹੋ ਤਾਂ ਫਿਰ ਤੁਸੀਂ ਘੀ ਥੋੜਾ ਜਿਹਾ ਘੱਟ ਪਾ ਲਿਓ, ਬਿਲਕੁਲ ਥੋੜਾ ਜਿਹਾ। ਆਪਾਂ ਥੋੜਾ ਜਿਹਾ ਜ਼ਿਆਦਾ ਪਾਇਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਆਪਣਾ ਬੇਸਣ ਆ ਜਿਹੜਾ ਉਹ ਘੀ ਦੇ ਵਿੱਚ ਆਰਾਮ ਦੇ ਨਾਲ ਘੁੰਮ ਰਿਹਾ ਹੈਗਾ। ਦੇਖਣ ਤੋਂ ਪਤਾ ਲੱਗਦਾ ਕਿ ਘੀ ਥੋੜਾ ਜਿਹਾ ਜ਼ਿਆਦਾ ਹੈ, ਪਰ ਜੇਕਰ ਤੁਸੀਂ ਗਰਮੀ ਦੇ ਵਿੱਚ ਬਣਾ ਰਹੇ ਹੋ ਤਾਂ ਘੀ ਦੀ ਮਾਤਰਾ ਥੋੜੀ ਜਿਹੀ ਘੱਟ ਕਰ ਲਿਓ। ਇਹਨੂੰ ਆਪਾਂ ਹੁਣ ਬਿਲਕੁਲ ਲਾਲ ਹੋਣ ਤੱਕ ਭੁੰਨਾਂਗੇ ਬੇਸਣ ਨੂੰ। ਮੀਡੀਅਮ ਗੈਸ ਤੇ ਭੁੰਨਣਾ, ਮੀਡੀਅਮ ਤੋਂ ਵੀ ਘੱਟ ਹੀ ਰੱਖਿਓ ਤੁਸੀਂ ਗੈਸ। ਇਹਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਨੇ। ਜੇਕਰ ਤੁਹਾਨੂੰ ਛਿੱਕਾਂ ਆਉਂਦੀਆਂ ਨੇ, ਜਿੱਦਾਂ ਮੌਸਮ ਬਦਲੀ ਹੁੰਦਾ ਤੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਪ੍ਰੋਬਲਮਾਂ ਹੋ ਜਾਂਦੀਆਂ ਨੇਗੀਆਂ, ਗਲਾ ਦਰਦ ਕਰਨ ਲੱਗ ਜਾਂਦਾ, ਖੰਘ ਹੋ ਜਾਂਦੀ ਆ, ਜ਼ੁਕਾਮ ਹੋ ਜਾਂਦਾ, ਛਿੱਕਾਂ ਆਉਣ ਲੱਗ ਜਾਂਦੀਆਂ ਨੇ, ਨੱਕ 'ਚੋਂ ਪਾਣੀ ਵਗਦਾ ਤੇ ਮਾਈਗਰੇਨ ਹੈ, ਕਿਉਂਕਿ ਇਹ ਚੀਜ਼ਾਂ ਬਹੁਤ ਫਾਇਦਾ ਕਰਦੀਆਂ ਨੇਗੀਆਂ ਸਾਡੀ ਬਾਡੀ ਨੂੰ। ਜੇਕਰ ਤੁਹਾਨੂੰ ਛਿੱਕਾਂ ਵਗੈਰਾ ਆਉਂਦੀਆਂ ਨੇ, ਖੰਘ ਜ਼ੁਕਾਮਾਂ, ਤਾਂ ਤੁਸੀਂ ਇਹਨੂੰ ਸੱਤ ਦਿਨ ਕੰਟੀਨਿਊ ਪੀ ਸਕਦੇ ਹੋ ਤੇ ਬਹੁਤ ਜ਼ਿਆਦਾ ਫਾਇਦਾ ਹੁੰਦਾ ਇਹਨੂੰ, ਤਕਰੀਬਨ ਬਿਲਕੁਲ ਠੀਕ ਹੋ ਜਾਂਦਾ। ਇਹ ਅਜਮਾਇਆ ਹੋਇਆ ਦੇਸੀ ਨੁਸਖਾ ਹੈ, ਬਹੁਤ ਵਧੀਆ ਚੀਜ਼ ਹੈ ਇਹ। ਸਾਡੇ ਘਰ ਦੇ ਵਿੱਚ ਇਹ ਆਮ ਤੌਰ ਤੇ ਵਰਤਿਆ ਜਾਂਦਾ। ਅਸੀਂ ਤੇ ਬਿਨਾਂ ਖੰਘ ਜ਼ੁਕਾਮ ਤੋਂ ਵੀ ਇਹਨੂੰ ਬਣਾ ਕੇ ਪੀਂਦੇ ਹੀ ਰਹਿੰਦੇ ਹਾਂ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਇਹਨੂੰ ਹਰ ਇੱਕ ਉਮਰ ਦਾ ਭੈਣ ਭਰਾ ਪੀ ਸਕਦਾ, ਕਿਉਂਕਿ ਇਹਦਾ ਕੋਈ ਵੀ ਨੁਕਸਾਨ ਨਹੀਂ ਹੈ, ਇਹਦੇ ਫਾਇਦੇ ਹੀ ਫਾਇਦੇ ਨੇ। ਇਹਨੂੰ ਬੱਚੇ ਵੀ ਪੀਣਾ ਪਸੰਦ ਕਰਦੇ ਨੇ ਤੇ ਵੱਡੇ ਵੀ ਪੀਣਾ ਪਸੰਦ ਕਰਦੇ ਨੇ, ਕਿਉਂਕਿ ਇਹ ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ। ਜਿਹੜਾ ਆਪਾਂ ਨਾਰਮਲ ਦੁੱਧ ਪੀਂਦੇ ਹਾਂ ਉਹਦੇ ਤੋਂ ਵੀ ਬਹੁਤ ਜ਼ਿਆਦਾ, ਕਿਤੇ ਬਹੁਤ ਜ਼ਿਆਦਾ ਟੇਸਟੀ ਹੁੰਦਾ ਇਹ, ਕਈ ਗੁਣਾ ਜ਼ਿਆਦਾ। ਤੇ ਟੇਸਟੀ ਹੋਣ ਦੇ ਨਾਲ ਨਾਲ ਇਹਦੇ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਫਾਇਦੇ ਵੀ ਨੇ। ਬੇਸਣ ਆਪਣਾ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਬਦਾਮ ਤੇ ਅਖਰੋਟ ਜਿਹੜੇ ਗ੍ਰਾਈਂਡ ਕਰਕੇ ਰੱਖੇ ਸੀਗੇ ਉਹ ਪਾ ਲਵਾਂਗੇ, ਡੇਢ ਡੇਢ ਚਮਚ। ਤੁਸੀਂ ਆਪਣੀ ਮਰਜ਼ੀ ਨਾਲ ਡਰਾਈ ਫਰੂਟਸ ਪਾ ਸਕਦੇ ਹੋ, ਜਿਹੜਾ ਮਰਜ਼ੀ ਡਰਾਈ ਫਰੂਟ ਪਾ ਸਕਦੇ ਹੋ ਤੇ ਜਿੰਨੀ ਮਰਜ਼ੀ ਕੁਆਂਟੀਟੀ ਦੇ ਵਿੱਚ ਪਾ ਸਕਦੇ ਹੋ। ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਇੱਥੇ ਪਾਵਾਂਗੇ ਆਪਾਂ ਦੋ ਚਮਚ ਭਰ ਕੇ ਸ਼ੱਕਰ ਦੇ।
ਤੁਸੀਂ ਆਪਣੀ ਮਿੱਠਾ ਆਪਣੀ ਮਰਜ਼ੀ ਦੇ ਅਨੁਸਾਰ ਪਾ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਮਿੱਠਾ ਲਾਈਕ ਕਰਦੇ ਹੋ ਤਾਂ ਤੁਸੀਂ ਥੋੜਾ ਜਿਹਾ ਹੋਰ ਵੱਧ ਪਾ ਸਕਦੇ ਹੋ। ਮਤਲਬ ਆਪਾਂ ਵਧੀਆ ਨਾਰਮਲ ਮਿੱਠਾ ਪੀਂਦੇ ਹਾਂ, ਨਾ ਹੀ ਘੱਟ ਤੇ ਨਾ ਹੀ ਵੱਧ। ਹੁਣ ਇਹ ਆਪਣਾ ਸਾਰਾ ਸਮਾਨ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਦੁੱਧ ਪਾ ਦੇਵਾਂਗੇ। ਦੁੱਧ ਆਪਾਂ ਇਹਦੇ ਵਿੱਚ ਡੇਢ ਕੱਪ ਪਾਵਾਂਗੇ ਕਿਉਂਕਿ ਆਪਾਂ ਦੋ ਗਲਾਸ ਬਣਾ ਕੇ ਤਿਆਰ ਕਰ ਰਹੇ ਹਾਂ। ਇਹਨੂੰ ਆਪਾਂ ਮੀਡੀਅਮ ਗੈਸ ਦੇ ਉੱਤੇ ਪਕਾਈ ਜਾਣਾ, ਤਿੰਨ ਚਾਰ ਉਬਾਲੇ ਦੇਣੇ ਆਪਾਂ ਇਹਨੂੰ, ਕਿਉਂਕਿ ਜਿਹੜਾ ਬੇਸਣ ਆ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਲ ਜਾਵੇ ਦੁੱਧ ਦੇ ਵਿੱਚ। ਇਹ ਜਿਹੜੀਆਂ ਹੁਣ ਗੰਢਾਂ ਜਿਹੀਆਂ ਤੁਹਾਨੂੰ ਦਿਖਾਈ ਦਿੰਦੀਆਂ ਨੇ, ਜਦੋਂ ਇਹ ਉਬਲਣ ਲੱਗ ਗਿਆ ਤੇ ਸਾਰਾ ਇਹ ਮੈਲਟ ਹੋ ਜਾਣਾ, ਚੰਗੀ ਤਰ੍ਹਾਂ ਮਿਲ ਜਾਣਾ, ਇਹਨੇ ਇਕਸਾਰ ਬਣ ਜਾਣਾ। ਦੁੱਧ ਜੇਕਰ ਤੁਹਾਡੇ ਮੱਝਾਂ ਰੱਖੀਆਂ ਹੋਈਆਂ ਨੇ ਤਾਂ ਤੁਸੀਂ ਇਹਦੇ ਵਿੱਚ ਕੱਚਾ ਯੂਜ਼ ਕਰ ਸਕਦੇ ਹੋ, ਚਾਹੇ ਤੁਸੀਂ ਲਿਆਉਂਦੇ ਵੀ ਹੋ। ਜੇ ਮਤਲਬ ਤੁਹਾਡੇ ਕੋਲ ਕੱਚਾ ਪੋਸੀਬਲ ਨਹੀਂ ਹੈਗਾ, ਫਿਰ ਤੁਸੀਂ ਇਹਦੇ ਵਿੱਚ ਬੋਇਲਡ ਦੁੱਧ ਪਾ ਸਕਦੇ ਹੋ। ਦੇਖ ਸਕਦੇ ਹੋ ਸਾਰਾ ਚੰਗੀ ਤਰ੍ਹਾਂ ਆਪਣਾ ਦੁੱਧ ਇੱਕ ਸਾਰ ਬਣ ਕੇ ਤਿਆਰ ਹੋ ਗਿਆ। ਦੁੱਧ ਆਪਣਾ ਰਿੱਝ ਰਿਹਾ, ਬਸ ਇਹਨੂੰ ਤਿੰਨ ਚਾਰ ਬੋਇਲ ਹੀ ਦੇਣੇ ਆਪਾਂ, ਜ਼ਿਆਦਾ ਨਹੀਂ ਪਕਾਉਣਾ ਹੈਗਾ ਇਹਨੂੰ, ਕਿਉਂਕਿ ਸਾਰਾ ਸਮਾਨ ਆਪਣਾ ਆਲਰੇਡੀ ਪੱਕਿਆ ਹੋਇਆ। ਬੇਸਣ ਆਪਾਂ ਬਹੁਤ ਜ਼ਿਆਦਾ ਚੰਗੀ ਤਰ੍ਹਾਂ ਭੁੰਨਿਆ ਸੀਗਾ। ਜਿੰਨਾ ਹੀ ਆਪਾਂ ਬੇਸਣ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਓਨਾ ਹੀ ਇਹ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਹੈਗਾ। ਇਹਨੂੰ ਤੁਸੀਂ ਰਾਤ ਨੂੰ ਪੀਣਾ, ਸੌਣ ਤੋਂ ਬਿਲਕੁਲ ਪਹਿਲਾਂ। ਦਿਨੇ ਤਾਂ ਆਪਣੇ ਟੇਸਟ ਅਨੁਸਾਰ ਪੀ ਸਕਦੇ ਹੋ ਤੁਸੀਂ। ਅਗਰ ਤੁਹਾਨੂੰ ਕੋਈ ਖੰਘ ਜ਼ੁਕਾਮ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਦਿਨੇ ਜਦ ਮਰਜ਼ੀ ਪੀ ਸਕਦੇ ਹੋ। ਪਰ ਅਗਰ ਤੁਸੀਂ ਕਿਸੇ ਪ੍ਰੋਬਲਮ ਤੋਂ ਪੀ ਰਹੇ ਹੋ, ਜਿੱਦਾਂ ਤੁਹਾਨੂੰ ਖੰਘ ਹੈ, ਜ਼ੁਕਾਮ ਹੈ ਜਾਂ ਤੁਹਾਡਾ ਗਲਾ ਦਰਦ ਕਰਦਾ, ਫਿਰ ਤੁਸੀਂ ਇਹਨੂੰ ਰਾਤ ਨੂੰ ਹੀ ਪੀਓ, ਸੌਣ ਤੋਂ ਬਿਲਕੁਲ ਪਹਿਲਾਂ। ਇਹਨੂੰ ਪੀ ਕੇ ਤੁਸੀਂ ਸੌਂ ਜਾਣਾ, ਤੇ ਕਿਉਂਕਿ ਜਿੰਨੀ ਹੀ ਤੁਹਾਡੇ ਬਾਡੀ ਦੇ ਵਿੱਚ ਹੀਟ ਵਧੇਗੀ ਓਨਾ ਹੀ ਇਹਦਾ ਫਾਇਦਾ ਹੋਊਗਾ। ਇਹਨੂੰ ਤੁਸੀਂ ਪੀ ਕੇ ਪੱਖੇ ਜਾਂ ਕੂਲਰ ਦੇ ਮੂਹਰੇ ਨਹੀਂ ਬੈਠਣਾ, ਏਸੀ ਵਾਲੇ ਕਮਰੇ ਦੇ ਵਿੱਚ ਨਹੀਂ ਪੈਣਾ ਹੈਗਾ। ਮਾਈਗਰੇਨ ਦੇ ਵਾਸਤੇ ਵੀ ਇਹ ਬਹੁਤ ਹੀ ਵਧੀਆ ਦਵਾਈ ਹੈ। ਕਈ ਵਾਰ ਜਿੱਦਾਂ ਮੌਸਮ ਚੇਂਜ ਹੁੰਦਾ ਨਾ, ਕਿਸੇ ਕਿਸੇ ਭੈਣਾਂ ਨੂੰ ਜਾਂ ਭਰਾਵਾਂ ਨੂੰ ਛਿੱਕਾਂ ਆਉਣ ਲੱਗਦੀਆਂ ਨੇ ਤਾਂ ਪੂਰਾ ਦਿਨ ਛਿੱਕਾਂ ਹੀ ਆਈ ਜਾਂਦੀਆਂ ਨੇ, ਉਹਦੇ ਵਾਸਤੇ ਇਹ ਬਹੁਤ ਹੀ ਵਧੀਆ ਚੀਜ਼ ਹੈ। ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ। ਮਤਲਬ ਇਹਦੇ ਫਾਇਦੇ ਜਿੰਨੇ ਹੀ ਆਪਾਂ ਗਿਣੀਏ ਓਨੇ ਹੀ ਘੱਟ ਨੇ, ਬਹੁਤ ਹੀ ਜ਼ਿਆਦਾ ਫਾਇਦੇ ਨੇ, ਬਹੁਤ ਹੀ ਜ਼ਿਆਦਾ ਬੈਨੀਫੀਸ਼ੀਅਲ ਹੈ ਔਰ ਤਾਕਤ ਵਾਲਾ ਵੀ ਹੈ। ਇਹਦੇ ਵਿੱਚ ਇਹਦੇ ਨਾਲ ਪੀਣ ਨਾਲ ਸਰੀਰ ਦੀ ਕਮਜ਼ੋਰੀ ਵੀ ਦੂਰ ਹੁੰਦੀ ਹੈ। ਜਿੱਦਾਂ ਆਪਣੇ ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਜ਼ਰੂਰ ਦੇਣਾ ਚਾਹੀਦਾ ਪੀਣ ਵਾਸਤੇ। ਇਹਦੇ ਨਾਲ ਇਮਿਊਨਿਟੀ ਵੀ ਬੂਸਟ ਹੁੰਦੀ ਹੈ, ਆਪਣੀ ਇਮਿਊਨਿਟੀ ਵੱਧਦੀ ਹੈ ਇਹਦੇ ਨਾਲ। ਤੁਸੀਂ ਵੀ ਇਹ ਦੁੱਧ ਨੂੰ ਬਣਾ ਕੇ ਟਰਾਈ ਕਰਿਓ, ਤੁਸੀਂ ਫਿਰ ਮੈਨੂੰ ਦੱਸਿਓ ਵੀ ਤੁਹਾਡੀ ਬਾਡੀ ਨੂੰ ਕਿੰਨਾ ਕੁ ਫਾਇਦਾ ਹੋਇਆ। ਜੇਕਰ ਬੇਸਨ ਵਾਲਾ ਦੁੱਧ ਬਣਾਉਣ ਦੀ ਮੇਰੀ ਰੈਸਪੀ ਤੁਹਾਨੂੰ ਪਸੰਦ ਆਈ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ।
ਲਾਈਕ ਜ਼ਰੂਰ ਕਰਿਆ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼। ਮੇਰੇ ਚੈਨਲ ਨੂੰ ਤੁਹਾਡੀ ਬਹੁਤ ਸਪੋਰਟ ਦੀ ਜ਼ਰੂਰਤ ਹੈ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ।